ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਗਿਆਰ੍ਹਵਾਂ ਸਤਹੀ ਖੇਤਰਫਲ ਅਤੇ ਆਇਤਨ, ਅਭਿਆਸ ਨੰਬਰ ਗਿਆਰਾਂ ਪੁਆਇੰਟ ਦੋ ਤੇ ਇਹਦੇ ਆਖਰੀ ਤਿੰਨ ਸਵਾਲ ਸੱਤਵਾਂ, ਅੱਠਵਾਂ, ਨੌਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਬੱਚਿਓ, ਇਸੀ ਚੈਨਲ ਨੂੰ ਖੋਲੋ ਤੇ ਪਲੇਲਿਸਟ ਤੇ ਟੈਪ ਕਰੋ ਤੇ ਤੁਹਾਨੂੰ ਉੱਥੇ ਨੌਵੀਂ ਜਮਾਤ ਦੀਆਂ, ਜਿਹੜੇ ਸਕਰੋਲ ਕਰੋਗੇ ਪਲੇਲਿਸਟ ਤੇ, ਤੁਹਾਨੂੰ ਨੌਵੀਂ ਜਮਾਤ ਦੀਆਂ ਹੋਰ ਪਲੇਲਿਸਟਾਂ ਮਿਲਣਗੀਆਂ। ਇੱਕ ਹੈਗੀ ninth English M C B, ninth English literature, ninth grammar, ninth science, ਫਿਰ ਇੱਕ ਹੈਗੀ ninth math P S E B English medium ਵਿੱਚ, ਇੱਕ ਹੈਗੀ ਹੈ ਮੈਥ ਕਨਸੈਪਟਸ ਇੰਗਲਿਸ਼ ਮੀਡੀਅਮ, ਇੱਕ ਹੈਗੀ ਗਣਿਤ ਦੇ ਸਿਧਾਂਤ Panjabi Medium, ਫਿਰ ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਦੋਨੋਂ ਰਲਵੇਂ ਮੀਡੀਅਮ, ਇੱਕ ਹੈਗੀ ਹੈ ਨਾਈਨਥ ਮੈਥ ਨੋਟਸ ਜਿਹਦੇ ਵਿੱਚ ਗਣਿਤ ਦੇ ਸਿਧਾਂਤ ਸਮਝਾਏ ਗਏ ਨੇ, ਸੋ ਉਹ ਵੀ ਰਲਵਾਂ ਮੀਡੀਅਮ ਹੈ। ਤੇ ਇੱਕ ਹੋਰ ਹੈਗੀ ਬੱਚਿਓ ਐਬਰੀਵੇਸ਼ਨਸ, ਜਿਹਦੇ ਵਿੱਚ ਕੀ ਅਲੱਗ-ਅਲੱਗ ਵਿਸ਼ਿਆਂ ਦੀਆਂ ਬਹੁਤ ਸਾਰੀਆਂ ਐਬਰੀਵੇਸ਼ਨਸ ਨੇ ਜੋ ਕਿ ਬਹੁਤ ਹੀ ਜ਼ਿਆਦਾ ਗਿਆਨ ਵਧਾਊ ਹੈਗੀਆਂ ਨੇ, ਸੋ ਉਹਨਾਂ ਨੂੰ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਇਹ ਵਾਲੇ ਸਵਾਲ। ਤੇ ਬੱਚਿਓ ਸੱਤਵਾਂ ਸਵਾਲ ਅਸੀਂ ਪਿਛਲੇ ਵੀਡੀਓ 'ਚ ਵੀ ਕੀਤਾ ਸੀਗਾ, ਜਿਹੜਾ ਵੀਡੀਓ ਹੈਗਾ ਛੇ ਸਵਾਲ, ਛੇਵਾਂ ਤੇ ਸੱਤਵਾਂ। ਤੇ ਬੱਚਿਓ ਇਹ ਜਿਹੜਾ ਸਵਾਲ ਹੈ ਇਹਨੂੰ ਮੈਂ ਦੂਜੇ ਤਰੀਕੇ ਨਾਲ ਕੀਤਾ ਤਾਂ ਕਿ ਤੁਹਾਨੂੰ ਦੋਨੋਂ ਢੰਗ ਪਤਾ ਲੱਗ ਜਾਣ, ਠੀਕ ਹੈ। ਸੋ ਉਹ ਜਿਹੜਾ ਪਿਛਲੇ ਵੀਡੀਓ ਵਿੱਚ ਸੱਤਵਾਂ ਸਵਾਲ ਸੀਗਾ ਉਹ ਦੂਜੇ ਢੰਗ ਨਾਲ ਸੀਗਾ, ਇਹ ਦੂਜੇ ਢੰਗ ਨਾਲ। ਦੇਖੋ ਤੁਸੀਂ ਆਪ ਦੇਖਣਾ ਦੋਨਾਂ 'ਚ ਫਰਕ ਕੀ ਹੈਗਾ। ਸੋ ਦੋਨੋਂ ਢੰਗਾਂ ਨੂੰ ਚੰਗੀ ਤਰ੍ਹਾਂ ਸਮਝ ਲਓ, ਉਹਦੇ ਨਾਲ ਤੁਹਾਨੂੰ ਸੋਚਣ ਦਾ ਇੱਕ ਢੰਗ ਵੱਖਰਾ ਆਉਂਦਾ, ਨਾਲੇ ਦਿਮਾਗ ਤੁਹਾਡਾ ਵਿਕਸਿਤ ਹੁੰਦਾ, ਸਮੱਸਿਆਵਾਂ ਨੂੰ ਹੱਲ ਕਰਨ ਦੀ ਜਿਹੜਾ ਮਾਦਾ ਹੈਗਾ ਉਹ ਜਿਹੜਾ ਹੈ ਉਹ ਤੁਹਾਡਾ ਤਿਆਰ ਹੁੰਦਾ, ਠੀਕ ਹੈ। ਸੋ ਕਹਿੰਦੇ ਚੰਦ ਦਾ ਵਿਆਸ ਧਰਤੀ ਦੇ ਵਿਆਸ ਦਾ ਇੱਕ ਚੌਥਾਈ ਹੈ, ਇਹਨਾਂ ਦੋਨਾਂ ਦੇ ਸਤਹੀ ਖੇਤਰਫਲਾਂ ਦਾ ਅਨੁਪਾਤ ਪਤਾ ਕਰੋ। ਸੋ ਸਪਸ਼ਟ ਹੈ ਕਿ ਜੇਕਰ ਵਿਆਸ ਇੱਕ ਚੌਥਾਈ ਹੈ ਤਾਂ ਅਰਧ ਵਿਆਸ ਵੀ ਇੱਕ ਚੌਥਾਈ ਹੀ ਹੋਵੇਗਾ। ਇਹ ਗੱਲ ਤੇ ਬੜੀ ਮੁੱਢਲੀ ਜਿਹੀ ਹੈਗੀ ਹੈ। ਹੁਣ ਮੰਨ ਲਓ ਕਿ ਧਰਤੀ ਦਾ ਅਰਧ ਵਿਆਸ ਚਾਰ ਆਰ ਹੈ। ਹੁਣ ਬੱਚਿਓ ਇੱਥੇ ਦੇਖੋ ਫਰਕ ਹੈ, ਜਿਹੜਾ ਪਿਛਲਾ ਮੈਥਡ ਸੀਗਾ, ਪਹਿਲਾ ਮੈਥਡ, ਉਹਦੇ ਵਿੱਚ ਅਸੀਂ ਇਹਨੂੰ ਆਰ ਲਿਆ ਸੀਗਾ। ਇੱਥੇ ਅਸੀਂ ਕੀ ਕੀਤਾ ਹੈ, ਉਹ ਬਟਾ ਦਾ ਚੱਕਰ ਹਟਾਉਣ ਲਈ ਅਸੀਂ ਇਹਨੂੰ ਚਾਰ ਆਰ ਲੈ ਲਿਆ ਪਹਿਲੇ, ਉਹਨੂੰ ਉਹਨੂੰ ਚਾਰ ਗੁਣਾ ਕਰ ਦੇਵੋ ਜੇ, ਤੇ ਉਹ ਜਿਹੜਾ ਜਿੱਲੇ ਉਹਨੂੰ ਅਸੀਂ ਇਹ ਕਰਾਂਗੇ ਇੱਕ ਬਟਾ ਚਾਰ ਕਰਾਂਗੇ ਤੇ ਆਰ ਆ ਜਾਏਗਾ। ਸੋ ਇੱਕ ਇਹ ਵੀ ਢੰਗ ਹੁੰਦਾ ਕੰਮ ਕਰਨ ਦਾ, ਇੱਕ ਹੁੰਦਾ ਤੁਸੀਂ ਆਰ ਲਵੋ ਤੇ ਦੂਜਾ ਆ ਜਾਏਗਾ ਆਰ ਬਟਾ ਚਾਰ, ਤੇ ਜਾਂ ਫਿਰ ਤੁਸੀਂ ਇੱਕ ਨੂੰ ਚਾਰ ਆਰ ਲੈ ਲਓ ਤੇ ਜਿਹੜੇ ਚਾਰ ਆਰ ਬਟਾ ਚਾਰ ਕਰਾਂਗੇ ਤੇ ਚਾਰ ਚਾਰ ਕੱਟ ਜਾਏਗਾ ਤੇ ਇਕੱਲਾ ਆਰ ਆ ਜਾਏਗਾ। ਸੋ ਇਹ ਇੱਕ ਦੂਜਾ ਢੰਗ ਹੈ ਅਪਰੋਚ ਦਾ, ਠੀਕ ਹੈ। ਸੋ ਧਰਤੀ ਦਾ ਅਰਧ ਵਿਆਸ ਬਰਾਬਰ ਚਾਰ ਆਰ ਇਕਾਈਆਂ। ਸੋ ਦਿੱਤੇ ਮੁਤਾਬਕ ਚੰਦ ਦਾ ਅਰਧ ਵਿਆਸ ਕੀ ਹੋ ਜਾਏਗਾ? ਚਾਰ ਆਰ ਬਟਾ ਚਾਰ, ਧਰਤੀ ਦੇ ਅਰਧ ਵਿਆਸ ਦਾ ਚੌਥਾਈ। ਸੋ ਇਹ ਚਾਰ ਨਾਲ ਚਾਰ ਕੱਟ ਗਿਆ ਤੇ ਆਰ ਇਕਾਈਆਂ ਆ ਗਿਆ। ਹੁਣ ਚੰਦ ਦਾ ਸਤਹੀ ਖੇਤਰਫਲ ਤੇ ਸਿੱਧਾ ਹੀ ਆ ਗਿਆ ਚਾਰ ਪਾਈ ਆਰ ਵਰਗ, ਕਿਉਂਕਿ ਆਰ ਹੈਗਾ। ਧਰਤੀ ਦਾ ਸਤਹੀ ਖੇਤਰਫਲ ਚਾਰ ਪਾਈ ਤੇ ਅਰਧ ਵਿਆਸ ਕਿੰਨਾ? ਚਾਰ ਆਰ। ਸੋ ਚਾਰ ਆਰ ਬ੍ਰੈਕਟ ਪਾ ਕੇ ਉੱਤੇ ਵਰਗ ਪਾਉਣਾ ਹੈ।
ਤੇ ਇਹ ਕੀ ਬਣ ਗਿਆ? ਚਾਰ ਪਾਈ ਸੋਲਾਂ ਆਰ ਵਰਗ, ਚਾਰ ਚੌਕੇ ਸੋਲਾਂ, ਤੇ ਸੋਲਾਂ ਨੂੰ ਅਸੀਂ ਬਾਹਰ ਵੱਖਰਾ ਕਰ ਲਿਆ, ਸੋਲਾਂ ਗੁਣਾ ਚਾਰ ਪਾਈ ਆਰ ਵਰਗ, ਠੀਕ ਹੈ। ਹੁਣ ਚੰਦ ਦਾ ਸਤਹੀ ਖੇਤਰਫਲ ਬਟਾ ਧਰਤੀ ਦਾ ਸਤਹੀ ਖੇਤਰਫਲ ਬਰਾਬਰ ਚੰਦ ਦਾ ਸਤਹੀ ਖੇਤਰਫਲ ਚਾਰ ਪਾਈ ਆਰ ਵਰਗ ਇਹ ਵਾਲਾ, ਤੇ ਇਹਦਾ ਹੈਗਾ ਸੋਲਾਂ ਗੁਣਾ ਚਾਰ ਪਾਈ ਆਰ ਵਰਗ। ਤੇ ਹੁਣ ਬੱਚਿਓ ਦੇਖੋ ਕੀ ਹੋ ਗਿਆ, ਇਹ ਕੰਮ ਉਹਦੇ ਨਾਲੋਂ ਸੌਖਾ ਹੋ ਗਿਆ ਸਾਡਾ, ਕੋਈ ਬਟਾ ਦਾ ਚੱਕਰ ਨਹੀਂ ਪਿਆ, ਤੇ ਚਾਰ ਪਾਈ ਆਰ ਵਰਗ ਚਾਰ ਪਾਈ ਆਰ ਵਰਗ ਕੱਟ ਗਿਆ, ਠੀਕ ਹੈ ਜੀ, ਇਹ ਕੱਟ ਗਏ ਤੇ ਸਾਡੇ ਕੋਲ ਕੀ ਰਹਿ ਗਿਆ? ਇਕੱਲਾ ਇੱਕ ਬਟਾ ਸੋਲਾਂ ਬਰਾਬਰ ਇੱਕ ਬਟਾ ਸੋਲਾਂ, ਜਵਾਬ ਆ ਗਿਆ ਸਾਡਾ। ਇਸ ਤਰ੍ਹਾਂ ਦੋਨਾਂ ਦੇ ਸਤਹੀ ਖੇਤਰਫਲਾਂ ਦਾ ਅਨੁਪਾਤ ਇੱਕ ਅਨੁਪਾਤ ਸੋਲਾਂ, ਠੀਕ ਹੈ ਜੀ। ਆਓ ਅਗਲਾ ਸਵਾਲ ਦੇਖੀਏ ਹੁਣ। ਸਵਾਲ ਅੱਠਵਾਂ, ਇੱਕ ਅਰਧ ਅਰਧ ਗੋਲਾਕਾਰ ਕਟੋਰਾ ਜ਼ੀਰੋ ਪੁਆਇੰਟ ਦੋ ਸੈਂਟੀ ਦੋ ਪੰਜ ਸੈਂਟੀਮੀਟਰ ਮੋਟੀ ਸਟੀਲ ਦਾ ਬਣਿਆ ਹੈ, ਮਤਲਬ ਉਹਦੀ ਚਾਦਰ ਜਿਹੜੀ ਹੈ ਮੋਟੀ ਹੈ, ਠੀਕ ਹੈ ਨਾ। ਇਸ ਕਟੋਰੇ ਦਾ ਅੰਦਰੂਨੀ ਅਰਧ ਵਿਆਸ ਪੰਜ ਸੈਂਟੀਮੀਟਰ ਹੈ, ਅੰਦਰੂਨੀ ਅੰਦਰਲਾ ਭਾਵ ਜਿਹੜੀ ਇਹ ਮੋਟਾਈ ਹੈ ਉਹਨੂੰ ਉਹਨੂੰ ਉਹ ਉਹਦੇ ਵਿੱਚ ਨਹੀਂ ਲੈ ਰਹੇ, ਉਹਨੂੰ ਨਹੀਂ ਗਿਣਦੇ ਪਏ। ਕਟੋਰੇ ਦੀ ਬਾਹਰੀ ਵਕਰ ਸਤ੍ਹਾ ਦਾ ਖੇਤਰਫਲ ਪਤਾ ਕਰਨਾ। ਹੁਣ ਜਿਹੜੇ ਬੱਚੇ ਬਾਹਰੀ ਸਤ੍ਹਾ ਦਾ ਖੇਤਰਫਲ ਪਤਾ ਕਰਨ ਲਈ ਬਾਹਰੀ ਸਾਨੂੰ ਚਾਹੀਦਾ ਅਰਧ ਵਿਆਸ, ਤੇ ਇਹਦਾ ਮਤਲਬ ਉਹਦੇ ਵਿੱਚ ਹੈ ਪੰਜ ਵਿੱਚ ਇਹ ਜ਼ੀਰੋ ਪੁਆਇੰਟ ਦੋ ਪੰਜ ਸੈਂਟੀਮੀਟਰ ਜੋੜਨਾ ਪਏਗਾ, ਮੋਟਾਈ ਜੋੜਨੀ ਪਏਗੀ। ਸੋ ਦਿੱਤਾ ਹੈ ਕਟੋਰੇ ਦਾ ਅੰਦਰੂਨੀ ਅਰਧ ਵਿਆਸ ਬਰਾਬਰ ਪੰਜ ਸੈਂਟੀਮੀਟਰ, ਕਟੋਰੇ ਦੀ ਮੋਟਾਈ ਜ਼ੀਰੋ ਪੁਆਇੰਟ ਦੋ ਪੰਜ ਸੈਂਟੀਮੀਟਰ। ਸੋ ਕਟੋਰੇ ਦਾ ਬਾਹਰੀ ਅਰਧ ਵਿਆਸ ਆਰ ਬਰਾਬਰ ਅੰਦਰੂਨੀ ਅਰਧ ਵਿਆਸ ਜਮਾ ਮੋਟਾਈ। ਸੋ ਇੱਥੇ ਅਰਧ ਵਿਆਸ ਗਿਆ ਤੇ ਅੱਗੇ ਥੋੜ੍ਹੀ ਮੋਟਾਈ ਆ ਜਾਏਗੀ। ਸੋ ਪੰਜ ਜਮਾ ਜ਼ੀਰੋ ਪੁਆਇੰਟ ਦੋ ਪੰਜ ਬਰਾਬਰ ਪੰਜ ਪੁਆਇੰਟ ਦੋ ਪੰਜ ਸੈਂਟੀਮੀਟਰ। ਇਹ ਬਸ ਇੰਨੀ ਕੁ ਕੁੰਡੀ ਹੈਗੀ, ਇਹਨੂੰ ਗੱਲ ਦਾ ਧਿਆਨ ਰੱਖਣਾ। ਜਿੱਥੇ ਮੋਟਾਈ ਦਿੱਤੀ ਹੋਵੇ ਫਿਰ ਬੱਚਿਓ ਅਰਧ ਵਿਆਸ ਦੇ ਵਿੱਚ ਮੋਟਾਈ ਜਿਹੜੀ ਹੈ ਜੁੜ ਜਾਂਦੀ ਹੈ, ਠੀਕ ਹੈ। ਜੇ ਵਿਆਸ ਦਿੱਤਾ ਹੋਵੇ ਬੱਚਿਓ ਤੇ ਫਿਰ ਵਿਆਸ ਫਿਰ ਦੋ ਵਾਰ ਜੁੜੇਗਾ, ਕਿਉਂਕਿ ਖੱਬੇ ਪਾਸੇ ਵੀ ਜੁੜੇਗਾ ਤੇ ਸੱਜੇ ਪਾਸੇ ਵੀ ਜੁੜੇਗਾ, ਕਿਉਂਕਿ ਵਿਆਸ ਦੇ ਦੋਨੋਂ ਸਿਰੇ ਲੈਣੇ ਨੇ। ਸੋ ਅਸੀਂ ਇੱਥੇ ਪਹਿਲੇ ਇਹਨਾਂ ਨੇ ਅਰਧ ਵਿਆਸ ਦਿੱਤਾ ਹੋਇਆ, ਠੀਕ ਹੈ ਨਾ। ਸੋ ਇਸ ਗੱਲ ਦਾ ਖਿਆਲ ਰੱਖਣਾ ਜਰਾ ਬਸ। ਕਟੋਰੇ ਦੀ ਬਾਹਰੀ ਸਤ੍ਹਾ ਦਾ ਖੇਤਰਫਲ ਦੋ ਪਾਈ ਆਰ ਵਰਗ, ਕਿਉਂਕਿ ਅਰਧ ਕਟੋਰਾ ਹੈ, ਅਰਧ ਅਰਧ ਗੋਲਾਕਾਰ ਹੈ ਨਾ, ਅਰਧ ਗੋਲਾਕਾਰ। ਸੋ ਚਾਰ ਨਹੀਂ ਆਏਗਾ, ਦੋ ਆਏਗਾ। ਦੋ ਪਾਈ ਆਰ ਵਰਗ ਤੇ ਦੋ ਬਾਈ ਬਟਾ ਸੱਤ, ਪੰਜ ਪੁਆਇੰਟ ਦੋ ਪੰਜ, ਪੰਜ ਪੁਆਇੰਟ ਦੋ ਪੰਜ, ਸੱਤ ਨਾਲ ਇਹ ਭਾਗ ਹੁੰਦਾ, ਸੱਤੂ ਸੱਤ ਉਣੰਜਾ ਤੇ ਸੱਤੂ ਪੰਜਾ ਪੈਂਤੀ, ਜ਼ੀਰੋ ਪੁਆਇੰਟ ਸੱਤ ਪੰਜ ਗੁਣਾ ਪੰਜ ਪੁਆਇੰਟ ਦੋ ਪੰਜ, ਦੋ ਗੁਣਾ ਬਾਈ ਚੁਤਾਲੀ, ਤੇ ਜਿਹੜੇ ਗੁਣਾ ਕੀਤਾ ਤੇ ਬੱਚਾ ਆ ਗਿਆ ਇੱਕ ਸੌ ਤਿਹੱਤਰ ਪੁਆਇੰਟ ਦੋ ਪੰਜ ਸੈਂਟੀਮੀਟਰ ਵਰਗ। ਇਹ ਸਾਡਾ ਆ ਗਿਆ ਜਵਾਬ। ਆਓ ਹੁਣ ਅਗਲਾ ਤੇ ਆਖਰੀ ਸਵਾਲ ਦੇਖੀਏ। ਇੱਕ ਲੰਬ ਚੱਕਰੀ ਬੇਲਣ ਨੇ, ਲੰਬ ਚੱਕਰੀ ਕਿਹੜਾ ਹੁੰਦਾ ਹੈ? ਜਿਹੜਾ ਸਿੱਧਾ ਹੁੰਦਾ ਹੈ ਸਮਤਲ ਤੇ, ਤੇ ਜਿਹੜੀ ਇਹਦੀ ਇਹਦਾ ਉਹ ਹੁੰਦਾ ਹੈ ਉਚਾਈ ਹੁੰਦੀ ਹੈ ਉਹ ਲੰਬ ਹੁੰਦੀ ਹੈ ਧਰਤੀ ਤੇ, ਇਹਦੇ ਉੱਤੇ ਲੰਬ ਹੈਗੀ ਹੈ, ਠੀਕ ਹੈ। ਲੰਬ ਚੱਕਰੀ ਬੇਲਣ ਨੇ ਅਰਧ ਵਿਆਸ ਆਰ ਵਾਲੇ ਇੱਕ ਗੋਲੇ ਨੂੰ ਪੂਰੀ ਤਰ੍ਹਾਂ ਘੇਰਿਆ ਹੋਇਆ, ਪੂਰੀ ਤਰ੍ਹਾਂ ਘੇਰਿਆ। ਇਹਦਾ ਜਿਹੜਾ ਗੋਲਾ ਹੈ ਇਹਦਾ ਅਰਧ ਵਿਆਸ ਆਰ ਉੱਤੋਂ ਦੀ ਇਹਦਾ ਇਹ ਉਤਲਾ ਜਿਹੜਾ ਤਲ ਹੈਗਾ ਇਹ ਵੀ ਇਹਨੂੰ ਛੂਹ ਰਿਹਾ ਤੇ ਥੱਲੜਾ ਤਲ ਜਿਹੜਾ ਹੈਗਾ ਇਹ ਗੋਲੇ ਨੂੰ ਛੂਹ ਰਿਹਾ। ਤੇ ਇਸੇ ਤਰ੍ਹਾਂ ਇਹ ਜਿਹੜਾ ਪਾਸਾ ਸਾਰਾ ਗੋਲਾਕਾਰ ਹੈਗਾ ਇਹ ਇਹ 'ਚ ਫਿੱਟ ਹੈਗਾ ਪੂਰਾ, ਭਾਵ ਪੂਰੀ ਤਰ੍ਹਾਂ ਘੇਰਿਆ ਹੋਇਆ ਹੈ। ਜਿਹੜਾ ਇਹ ਜਿਹੜਾ ਗੋਲਾ ਵੇਲਣ ਦਾ ਗੋਲਾਕਾਰ ਹੈਗਾ ਇਹਨੇ ਇਹਨੂੰ ਪੂਰਾ ਘੇਰਿਆ ਤੇ ਉੱਤੋਂ ਵੀ ਇਹਨੂੰ ਇਹ ਜਿਹੜਾ ਤਲ ਹੈਗਾ ਛੂਹ ਰਿਹਾ। ਠੀਕ ਹੈ, ਹੁਣ ਪਤਾ ਕਰੋ, ਤਿੰਨ ਗੱਲਾਂ ਪਤਾ ਕਰਨੀਆਂ: ਗੋਲੇ ਦਾ ਸਤਹੀ ਖੇਤਰਫਲ, ਵੇਲਣ ਦੀ ਵਕਰ ਸਤ੍ਹਾ ਦਾ ਖੇਤਰਫਲ ਤੇ ਤੀਜਾ ਭਾਗ ਉੱਪਰ ਇੱਕ ਅਤੇ ਦੋ ਵਿੱਚ ਪ੍ਰਾਪਤ ਖੇਤਰਫਲਾਂ ਦਾ ਅਨੁਪਾਤ। ਸੋ ਬੜਾ ਹੀ ਸੌਖਾ ਸਵਾਲ ਹੈ ਬੱਚਿਓ। ਪਹਿਲਾ ਤੇ ਸਿੱਧਾ ਪੱਧਰਾ ਹੈ। ਅਸੀਂ ਜਾਣਦੇ ਹਾਂ ਕਿ ਅਰਧ ਵਿਆਸ ਆਰ ਵਾਲੇ ਗੋਲੇ ਦਾ ਸਤਹੀ ਖੇਤਰਫਲ ਚਾਰ ਪਾਈ ਆਰ ਵਰਗ ਹੁੰਦਾ ਹੈ। ਸੋ ਗੋਲੇ ਦਾ ਖੇਤਰਫਲ ਚਾਰ ਪਾਈ ਆਰ ਵਰਗ, ਇਹ ਤੇ ਸਿੱਧਾ ਪੱਧਰਾ ਹੈ, ਸੂਤਰ ਲਿਖ ਦੇਣਾ। ਪਹਿਲੇ ਕਥਨ ਲਿਖਣਾ ਹੈ ਕਿ ਸਾਨੂੰ ਪਤਾ ਹੈ ਕਿ ਆਰ ਅਰਧ ਵਿਆਸ ਵਾਲੇ ਗੋਲੇ ਦਾ ਸਤਹੀ ਖੇਤਰਫਲ ਇੰਨਾ ਹੁੰਦਾ ਹੈ, ਤੇ ਚਲੋ ਜੀ ਇਹ ਗੋਲੇ ਦਾ ਖੇਤਰਫਲ ਸਾਨੂੰ ਮਿਲ ਗਿਆ। ਅੱਗੇ ਦੇਖੀਏ ਹੁਣ ਦੂਜਾ, ਅਸੀਂ ਜਾਣਦੇ ਹਾਂ ਕਿ ਬੇਲਣ ਦੀ ਵਕਰ ਸਤ੍ਹਾ ਦਾ ਖੇਤਰਫਲ ਹੁੰਦਾ ਦੋ ਪਾਈ ਆਰ ਐਚ। ਸਾਡੇ ਕੋਲ ਐਚ ਤੇ ਹੈ ਨਹੀਂ, ਹੁਣ ਐਚ ਪਤਾ ਕਰਨਾ ਹੈ। ਦੇਖੋ ਸਪਸ਼ਟ ਹੈ ਕਿ ਵੇਲਣ ਦਾ ਅਰਧ ਵਿਆਸ ਬਰਾਬਰ ਗੋਲੇ ਦਾ ਅਰਧ ਵਿਆਸ ਹੈ। ਦੇਖੋ ਕਿਉਂਕਿ ਗੋਲਾ ਜਿਹੜਾ ਵੇਲਣ ਹੈ ਇਹਨੇ ਪੂਰੀ ਤਰ੍ਹਾਂ ਘੇਰਿਆ ਹੋਇਆ ਹੈ। ਸੋ ਬੱਚਿਓ ਜਿੰਨਾ ਇਹ ਦੇਖੋ ਇੱਥੋਂ ਦੀ ਲੈ ਕੇ ਇਹ ਇਹ ਹੈਗਾ ਅਰਧ ਵਿਆਸ, ਤੇ ਇਹੀ ਵੇਲਣ ਦਾ ਵੀ ਅਰਧ ਵਿਆਸ ਹੈਗਾ। ਸੋ ਵੇਲਣ ਦਾ ਅਰਧ ਵਿਆਸ ਬਰਾਬਰ ਗੋਲੇ ਦਾ ਅਰਧ ਵਿਆਸ ਬਰਾਬਰ ਆਰ, ਸੇਮ ਹੈਗਾ। ਅਤੇ ਵੇਲਣ ਦੀ ਉਚਾਈ ਗੋਲੇ ਦਾ ਗੋਲੇ ਦਾ ਵਿਆਸ। ਹੁਣ ਦੇਖੋ ਬੱਚਿਓ ਉਚਾਈ ਇੱਥੇ ਤੱਕ ਹੈਗੀ ਹੈ ਨਾ, ਇੱਥੋਂ ਦੀ ਲੈ ਕੇ ਇੱਥੇ ਤੱਕ, ਇੱਥੇ ਤੱਕ ਉਚਾਈ ਹੈਗੀ ਵੇਲਣ ਦੀ ਉਚਾਈ, ਤੇ ਉਚਾਈ ਇਹੀ ਹੈਗੀ ਹੈ, ਇੱਥੇ ਹੋ ਗਿਆ ਆਰ, ਇੱਥੇ ਹੋ ਗਿਆ ਦੋ ਆਰ, ਪੂਰਾ ਵਿਆਸ ਹੋ ਗਿਆ। ਸੋ ਇਹ ਜਿਹੜਾ ਵਿਆਸ ਹੈਗਾ ਇਹਦਾ ਗੋਲੇ ਦਾ, ਇਹ ਵੇਲਣ ਦੀ ਉਚਾਈ ਹੋ ਗਈ। ਸੋ ਵੇਲਣ ਦੀ ਉਚਾਈ ਐਚ ਬਰਾਬਰ ਗੋਲੇ ਦਾ ਵਿਆਸ ਬਰਾਬਰ ਦੋ ਆਰ। ਸੋ ਵੇਲਣ ਦੀ ਵਕਰ ਸਤ੍ਹਾ ਦਾ ਖੇਤਰਫਲ ਦੋ ਪਾਈ ਆਰ ਐਚ ਹੁੰਦਾ। ਹੁਣ ਐਚ ਦੀ ਜਗ੍ਹਾ ਕੀ ਬਣਨਾ, ਦੋ ਪਾਈ ਆਰ ਤੇ ਬ੍ਰੈਕਟ ਪਾ ਕੇ ਦੋ ਆਰ, ਦੋ ਗੁਣਾ ਦੋ ਚਾਰ ਤੇ ਆਰ ਗੁਣਾ ਆਰ ਆਰ ਵਰਗ, ਚਾਰ ਪਾ ਚਾਰ ਪਾਈ ਆਰ ਵਰਗ ਹੋ ਗਿਆ, ਚਾਰ ਪਾਈ ਆਰ ਵਰਗ। ਹੁਣ ਭਾਗ ਤੀਜਾ, ਸੋ ਇਹ ਜਵਾਬ ਵੀ ਆ ਗਿਆ। ਭਾਵ ਜੇ ਇੱਦਾਂ ਦੀ ਜਿਹੜੀ ਸਥਿਤੀ ਹੁੰਦੀ ਏ ਜਿੱਥੇ ਵੇਲਣ ਨੇ ਗੋਲੇ ਨੂੰ ਉੱਪਰੋਂ ਥੱਲਿਓਂ ਖੱਬੇ ਸੱਜਿਓਂ ਸਾਰੇ ਪਾਸਿਓਂ ਘੇਰਿਆ ਹੋਵੇ, ਉਹਦਾ ਖੇਤਰਫਲ ਗੋਲੇ ਦੀ ਸਤਹੀ ਖੇਤਰਫਲ ਦੇ ਬਰਾਬਰ ਹੁੰਦਾ ਹੈ, ਉਹਦਾ ਵਕਰ ਖੇਤਰਫਲ, ਠੀਕ ਹੈ ਨਾ। ਸੋ ਵੇਲਣ ਦਾ ਵਕਰ ਸਤ੍ਹਾ ਦਾ ਖੇਤਰਫਲ ਜਿਹੜਾ ਹੈ ਉਹ ਗੋਲੇ ਦੇ ਖੇਤਰਫਲ ਦੇ ਬਰਾਬਰ ਹੋਏਗਾ, ਜਿਹੜਾ ਜਿਹਨੇ ਉਹਨੂੰ ਪੂਰੀ ਤਰ੍ਹਾਂ ਉੱਪਰੋਂ ਥੱਲਿਓਂ ਖੱਬੇ ਸੱਜਿਓਂ ਘੇਰਿਆ ਹੋਏਗਾ, ਚਾਰੋਂ ਪਾਸਿਓਂ ਘੇਰਿਆ ਹੋਏਗਾ ਤੇ ਉੱਪਰ ਥੱਲਿਓਂ ਘੇਰਿਆ ਹੋਏਗਾ। ਸੋ ਭਾਗ ਤਿੰਨ, ਇੱਕ ਵਿੱਚ ਪ੍ਰਾਪਤ ਹੋਇਆ ਗੋਲੇ ਦਾ ਖੇਤਰਫਲ ਚਾਰ ਪਾਈ ਆਰ ਵਰਗ, ਦੋ ਵਿੱਚ ਪ੍ਰਾਪਤ ਹੋਇਆ ਵੇਲਣ ਦਾ ਖੇਤਰਫਲ ਚਾਰ ਪਾਈ ਆਰ ਵਰਗ। ਸੋ ਇੱਕ ਅਤੇ ਦੋ ਵਿੱਚ ਪ੍ਰਾਪਤ ਖੇਤਰਫਲਾਂ ਦਾ ਅਨੁਪਾਤ ਚਾਰ ਪਾਈ ਆਰ ਵਰਗ ਬਟਾ ਚਾਰ ਪਾਈ ਆਰ ਵਰਗ, ਅੰਸ਼ ਵੀ ਉਹੀ ਹੈ, ਹਰ ਵੀ ਉਹੀ ਹੈ, ਸੋ ਦੋਨੋਂ ਕੱਟ ਗਏ, ਬਰਾਬਰ ਇੱਕ ਬਟਾ ਇੱਕ ਬਰਾਬਰ ਇੱਕ ਅਨੁਪਾਤ ਇੱਕ। ਭਾਵ ਦੋਨੋਂ ਖੇਤਰਫਲਾਂ ਦਾ ਅਨੁਪਾਤ ਇੱਕ ਬਰਾਬਰ ਇੱਕ ਅਨੁਪਾਤ ਇੱਕ ਹੈ, ਭਾਵ ਦੋਨਾਂ ਦਾ ਖੇਤਰਫਲ ਇੱਕੋ ਬਰਾਬਰ ਹੁੰਦਾ ਹੈ। ਇਹੋ ਜਿਹੀ ਸਥਿਤੀ ਵਿੱਚ ਜਦੋਂ ਲੰਬ ਵੇਲਣ ਨੇ ਕਿਸੇ ਗੋਲੇ ਨੂੰ ਚਾਰੋਂ ਪਾਸਿਓਂ ਤੇ ਉੱਪਰ ਥੱਲਿਓਂ ਪੂਰੀ ਤਰ੍ਹਾਂ ਘੇਰਿਆ ਹੋਵੇ, ਮਤਲਬ ਕਿ ਉਹਦਾ ਜਿਹੜਾ ਵਕਰ ਹੈਗਾ ਉਹਨੇ ਵੀ ਉਹਨੂੰ ਪੂਰਾ ਛੂਹਿਆ ਹੋਇਆ ਗੋਲੇ ਨੂੰ, ਤੇ ਉੱਪਰਲਾ ਤਲ ਵੀ ਤੇ ਥੱਲੜਾ ਤਲ ਵੀ ਗੋਲੇ ਨੂੰ ਛੂਹ ਰਿਹਾ ਹੈ, ਉਦੋਂ ਬੱਚਿਓ ਗੋਲੇ ਦਾ ਖੇਤਰਫਲ ਵੇਲਣ ਦੇ ਵਕਰ ਸਤ੍ਹਾ ਖੇਤਰਫਲ ਦੇ ਬਰਾਬਰ ਹੁੰਦਾ ਹੈ। ਇਹ ਗੱਲ, ਇਹ ਤੱਥ ਨੂੰ ਚੇਤੇ ਰੱਖਣਾ ਚਾਹੀਦਾ ਹੈ। ਠੀਕ ਹੈ ਪਿਆਰੇ ਵਿਦਿਆਰਥੀਓ, ਸੋ ਇਸ ਵੀਡੀਓ ਦੇ ਨਾਲ ਤੁਹਾਡਾ ਅਭਿਆਸ ਨੰਬਰ ਗਿਆਰਾਂ ਪੁਆਇੰਟ ਦੋ ਇੱਥੇ ਸਮਾਪਤ ਹੁੰਦਾ ਹੈ ਤੇ ਆਉਣ ਵਾਲੇ ਸਮੇਂ ਵਿੱਚ ਅਸੀਂ ਫਿਰ ਅਗਲਾ ਅਭਿਆਸ ਸ਼ੁਰੂ ਕਰਾਂਗੇ। ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।